ਤੇ ਇਹ ਆ ਗਏ ਤੁਹਾਡੇ ਕਰੀਮੀ spring roll. ਨਾ ਸਵਾਦ ਲੱਗੇ, 1 ਰੁਪਿਆ ਨਾ ਦੇਣਾ, ਸੁੱਟ ਕੇ ਜਾਇਓ ਇੱਥੇ ਹੀ ਤੇ ਗਾਹਕਾਂ ਸਾਹਮਣੇ ਮੇਰੀ ਇਨਸਲਟ ਤੱਕ ਕਰ ਦੇਣਾ ਕਿ ਆਪ। ਸਭ ਤੋਂ ਪਹਿਲਾਂ ਇਹਦੇ 'ਚ ਅਸੀਂ amul cream ਯੂਜ਼ ਕਰਾਂਗੇ।
ਰਿਕਾਰਡਿੰਗ ਲਾਈਵ ਹੁੰਦੀ ਪਈ ਜੇ।
ਭਾਜੀ, ਜਿੱਥੋਂ ਮਰਜ਼ੀ ਤੱਕ ਵੀਡੀਓ ਜਾਂਦੀ ਜਾਈ ਜਾਵੇ, ਇਹ ਕੋਈ ਹੰਕਾਰ ਨਹੀਂ ਸਾਡਾ ਬੋਲਦਾ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਦੂਸਰਾ ਸਾਡੀ ਕੁਆਲਿਟੀ ਹੈ। ਇਹਦੇ 'ਚ ਮੈਂ ਕੋਈ ਪਾਣੀ ਮਿਕਸ ਨਹੀਂ ਕੀਤਾ, ਕੋਈ ਮੈਂ ਦੁੱਧ ਮਿਕਸ ਨਹੀਂ ਕੀਤਾ ਨੂੰ ਪਤਲਾ ਕਰ ਲਵਾਂ। ਕਸਟਮਰ ਦੇ ਸਾਹਮਣੇ ਇਦਾਂ ਹੀ ਬਣੇਗਾ। ਜੇ ਕੋਈ ਚੀਟ ਹੁੰਦਾ ਹੈ ਤੇ ਮੈਂ ਕਹਿੰਦਾ ਉਹ ਰੋਹਿਤ ਸਰੀਨ ਨੂੰ ਸਿੱਧਾ ਫੋਨ ਕਰਕੇ ਕਹਿ ਸਕਦਾ ਹੈ ਕਿ ਭਾਈ, ਤੇਰੀ ਵੀਡੀਓ ਕੁਝ ਹੋਰ ਵਿਖਾਇਆ ਸੀ, ਇਹਨੇ ਕੁਝ ਹੋਰ ਖਵਾਤਾ।
ਹੁਣ ਇਹ spring roll ਆ ਗਏ ਜੀ।
ਹਾਂਜੀ ਵੀਰੇ, ਮੈਂ ਜ਼ਿੰਮੇਵਾਰ ਹੋਵਾਂਗਾ।
ਇਹ ਰੈਡੀਮੇਡ ਹੈ?
ਨਹੀਂ ਵੀਰੇ, ਇਹ ਵੀ ਆਪਣੇ ਤਿਆਰ ਹੁੰਦੇ ਨੇ। ਹੁਣ ਤੁਸੀਂ ਕਹੋਗੇ ਕਿ ਇਹਦੇ 'ਚ ਕੁਆਲਿਟੀ ਘਟਾਤੀ ਹੋਣੀ ਹੈ।
ਆ ਬਿਲਕੁਲ ਆਬਵੀਅਸਲੀ।
ਕੁਆਲਿਟੀ ਵੀਰੇ ਇਹ 'ਚ ਵੀ ਨਹੀਂ ਘਟੀ।
ਹਾਂ,
ਇਹਦੀ ਜਿਹੜੀ ਅਪਰ ਲੇਅਰ ਹੈਗੀ ਹੈ, ਉਹ ਸਾਰੀ ਹੈਗੀ ਹੈ ਚੋਲਾਂ ਦੇ ਆਟੇ ਦੀ, ਹਾਂਜੀ, ਰਾਈਸ ਸ਼ੀਟ, ਉਹ ਵੀ ਆਪਣੀ ਤਿਆਰ ਕਰੀ ਦੀ ਆ, ਕੋਈ ਰੈਡੀਮੇਡ ਨਹੀਂ, ਕਿਉਂਕਿ ਨਾ ਆਪਾਂ ਬਹੁਤਾ ਫੇਥ ਕਰਦੇ ਆ ਰੈਡੀਮੇਡ ਦਾ।
ਰਾਈਸ ਸ਼ੀਟ ਦੀ।
ਤੇ ਦੂਸਰਾ ਇਹਦੀ ਜਿਹੜੀ ਅੰਦਰਲੀ ਫੀਲਿੰਗ ਹੈ ਨਿਊਡਲਸ ਦੀ, ਉਹ ਕੋਈ ਮਾਰਕੀਟ ਵਾਲੇ ਗੰਦੇ ਨਿਊਡਲਸ ਨਹੀਂ ਹੈ। ਉਹ ਜਿਹੜੇ ਤੁਸੀਂ ਡੱਬੀ ਵਾਲੇ ਘਰ ਲੰਬੇ ਨਿਊਡਲਸ ਯੂਜ਼ ਕਰਦੇ ਹੋ ਨਾ, ਇਹ ਸਾਰੇ ਉਹੀ ਹੀ ਨੇ।